ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਸਰਕਾਰ ਨੇ ਆਪਣੀ ਕੈਬਨਿਟ ਦੀ ਮੀਟਿੰਗ ਕਰਕੇ ਕੁਝ ਫੈਸਲੇ ਕੀਤੇ ਹੈ, ਜਿਨ੍ਹਾਂ 'ਚ ਇੱਕ ਫੈਸਲਾ ਇਹ ਹੈ ਕਿ ਕਿਸਾਨਾਂ ਦੀ ਜਿਹੜੀ ਫਸਲ ਪਝੱਤਰ ਤੋਂ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਤੱਕ ਖਰਾਬ ਹੋਈ ਹੈ, ਉਸ ਦਾ ਵੀਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ। ਅਤੇ ਦੂਜਾ ਇਹ ਹੈ ਵੀ ਜਿਸ ਦਾ ਖੇਤ ਉਸ ਦੀ ਰੇਤ, ਜਿਹੜੀ ਰੇਤ ਆ ਜਾਂਦੀ ਹੈ ਦਰਿਆਵਾਂ ਦੀ ਖੇਤਾਂ ਦੇ ਵਿੱਚ ਆ ਕੇ ਕਈ ਕਈ ਫੁੱਟ ਚੜ੍ਹ ਜਾਂਦੀ ਹੈ, ਉਸ ਰੇਤ ਨੂੰ ਆਮ ਤੌਰ 'ਤੇ ਅੱਗੇ ਸਰਕਾਰਾਂ ਆਪ ਚੱਕਦੀਆਂ ਸੀ ਅਤੇ ਕਹਿੰਦੀਆਂ ਸੀ ਵੀ ਇਹ ਸਾਡਾ ਅਧਿਕਾਰ ਹੈ, ਇਹਦੇ 'ਤੇ ਕਿਸਾਨ ਦਾ ਨਹੀਂ। ਫਸਲ ਕਿਸਾਨ ਦੀ ਖਰਾਬ ਹੋਈ ਹੁੰਦੀ ਹੈ, ਖੇਤ ਕਿਸਾਨ ਦਾ ਖਰਾਬ ਹੋਇਆ ਹੁੰਦਾ ਅਤੇ ਪੈਸਾ ਸਰਕਾਰ ਬਣਾਉਂਦੀ ਹੁੰਦੀ ਹੈ। ਅਤੇ ਉਹ ਐਤਕੀ ਕਰ ਦਿੱਤਾ ਵੀ ਕਿਸਾਨ ਉੱਥੋਂ ਆਪਣਾ ਰੇਤ ਚੁਕਾ ਕੇ ਉਹ ਜੋ ਵੀ ਵੇਚਣਾ ਵੇਚ ਸਕਦਾ, ਉਹਦੇ 'ਤੇ ਕੋਈ ਉਹਨੂੰ ਕਿਸੇ ਤਰ੍ਹਾਂ ਦੀ ਮਨਜ਼ੂਰੀ ਜਾਂ ਕੁਛ ਹੋਰ ਲੈਣ ਦੀ ਲੋੜ ਨਹੀਂ ਹੈ। ਅਸੀਂ ਇਹਦੇ ਬਾਰੇ 'ਚ ਦੋ ਤਿੰਨ ਗੱਲਾਂ, ਪਹਿਲੀ ਜਿਹੜੀ ਵੀਹ ਹਜ਼ਾਰ ਵਾਲੀ ਹੈ ਉਹਦੇ 'ਚ ਕਹਿਣੀ ਚਾਹੁੰਦੇ ਹਾਂ। ਮਾਨਯੋਗ ਸਰਕਾਰ ਜੀ, ਜਿਹੜੇ ਕਿਸਾਨ ਕਿਸਾਨਾਂ ਦਾ ਇਕੱਲੇ ਖੇਤ ਨਹੀਂ ਖਰਾਬ ਹੋਏ, ਕਿਸਾਨਾਂ ਦੀਆਂ ਮੋਟਰਾਂ ਖਰਾਬ ਹੋ ਗਈਆਂ, ਟਿਊਬਵੈੱਲ ਖਰਾਬ ਹੋ ਗਏ, ਟਿਊਬਵੈੱਲ ਵਾਲੇ ਕੋਠੇ ਖਰਾਬ ਹੋ ਗਏ, ਉਹਨਾਂ ਦੇ ਘਰ ਖਰਾਬ ਹੋ ਗਏ, ਹੋਰ ਹੋ ਗਏ। ਉਦੋਂ ਬਿਨਾਂ ਜਿਹੜੇ ਨਹੀਂ ਵੀ ਕਿਸਾਨ, ਨਹੀਂ ਵੀ ਜ਼ਮੀਨਾਂ ਦੇ ਮਾਲਕ, ਉਹਨਾਂ ਦੇ ਵੀ ਘਰ ਖਰਾਬ ਹੋ ਗਏ, ਉਹਨਾਂ ਦੇ ਪਸ਼ੂ ਮਾਰੇ ਗਏ, ਉਹਨਾਂ ਦੇ ਹੋਰ ਜਿਹੜੇ ਆਮਦਨ ਦੇ ਸਾਧਨ ਨੇ ਉਹ ਚਲੇ ਗਏ, ਅਤੇ ਉਹਨਾਂ ਵਾਸਤੇ ਵੀ ਜਿਹੜਾ ਮੁਆਵਜ਼ਾ ਉਹ ਐਲਾਨਣਾ ਚਾਹੀਦਾ ਸੀ, ਜਿਹਦੇ ਉੱਤੇ ਸਰਕਾਰ ਚੁੱਪੀ ਵੱਟ ਕੇ ਬੈਠ ਗਈ। ਅਸੀਂ Sangram TV ਵੱਲੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਹਨਾਂ ਲਈ ਵੀ ਮੁਆਵਜ਼ਾ ਐਲਾਨਿਆ ਜਾਵੇ। ਦੂਸਰਾ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਆਮ ਤੌਰ 'ਤੇ ਦੇਖਿਆ ਇਹ ਜਾਂਦਾ ਵੀ ਮੈਂ ਮੇਰੇ ਨਾਂ ਮੇਰੇ ਪਿੰਡ ਦੀ ਜ਼ਮੀਨ ਬੋਲਦੀ ਹੈ, ਮੈਂ ਉਹ ਠੇਕੇ 'ਤੇ ਦਿੱਤੀ ਹੋਈ ਹੈ, ਅਤੇ ਮੁਆਵਜ਼ਾ ਉਸ ਜਿਸ ਬੰਦੇ ਨੇ ਉਹਦੇ 'ਤੇ ਕਾਸ਼ਤ ਕੀਤੀ ਹੈ, ਝੋਨਾ ਲਾਇਆ, ਉਹਦੇ 'ਤੇ ਖਾ ਉਹਦੇ 'ਚ ਖਾਦਾਂ ਪਾਈਆਂ ਨੇ, ਪਾਣੀ ਦਾ ਖਰਚਾ ਕੀਤਾ, ਲੇਬਰ ਦਾ ਖਰਚਾ ਕੀਤਾ, ਉਹ ਮੁਆਵਜ਼ਾ ਦਾ ਹੱਕਦਾਰ ਉਹ ਹੈ, ਨਾ ਕਿ ਮੈਂ ਕਿਸਾਨ ਮਾਲਕ। ਉਹ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਹੈ ਜਿਹੜੇ ਉਹ ਠੇਕੇ ਦੇ ਉੱਤੇ ਜ਼ਮੀਨ ਲੈ ਕੇ ਵਾਹੁੰਦੇ ਹੈ। ਉਹਨਾਂ ਨੂੰ ਜਿਹੜੇ ਠੇਕੇ 'ਤੇ ਵਾਹੁੰਦੇ ਹੈ, ਉਹਨਾਂ ਬਾਰੇ ਹਾਲੇ ਤੁਹਾਡੀ ਚਿੱਠੀ ਆਉਣੀ ਹੈ, ਤੁਸੀਂ ਕੀ ਕਹਿੰਦੇ ਹੋ? ਪਰ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਮਾਲ ਉਹ ਜਿਹੜਾ ਮੁਆਵਜ਼ਾ ਹੈ, ਜਿਨ੍ਹਾਂ ਬੰਦਿਆਂ ਨੇ ਉਹਦੇ 'ਤੇ ਕਾਸ਼ਤ ਕੀਤੀ ਹੈ, ਖਰਚਾ ਕੀਤਾ, ਜਿਨ੍ਹਾਂ ਦਾ ਨੁਕਸਾਨ ਹੋਇਆ, ਮੈਂ ਤਾਂ ਆਪਦਾ ਠੇਕਾ ਲੈ ਆਇਆ, ਨੁਕਸਾਨ ਉਹਨਾਂ ਦਾ ਹੋਇਆ, ਉਹਨਾਂ ਨੂੰ ਮਿਲਣਾ ਚਾਹੀਦਾ। ਤੀਜੀ ਗੱਲ ਇਹਦੇ ਬਾਰੇ 'ਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ 'ਤੇ ਮੰਡ ਦੇ ਖੇਤਰਾਂ ਦੇ ਵਿੱਚ, ਕੰਢੀ ਦੇ ਖੇਤਰਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਲੋਕਾਂ ਨੇ ਪਿਛਲੇ ਸੱਤ ਅੱਠ ਦਸ ਦਹਾਕਿਆਂ ਤੋਂ ਜਿਹੜੀਆਂ ਜ਼ਮੀਨਾਂ ਆਬਾਦ ਕੀਤੀਆਂ ਨੇ ਤੇ ਉਹਦੇ ਉੱਤੇ ਉਹ ਲਗਾਤਾਰ ਖੇਤੀ ਕਰਦੇ ਆ ਰਹੇ ਹੈ, ਪਰ ਜ਼ਮੀਨਾਂ ਉਹਨਾਂ ਦੇ ਨਾਂ ਨਹੀਂ ਬੋਲਦੀਆਂ। ਅੱਡ ਅੱਡ ਸਰਕਾਰਾਂ ਵੱਲੋਂ ਅੱਡ ਅੱਡ ਸਮਿਆਂ ਦੇ ਉੱਤੇ ਕੁਛ ਨੀਤੀਆਂ ਬਣੀਆਂ, ਕੁਛ ਲੋਕਾਂ ਨੂੰ ਮਾਲਕੀ ਹੱਕ ਮਿਲੇ, ਬਹੁਤ ਸਾਰੇ ਲੋਕ ਅਜਿਹੇ ਹੈ ਜਿਨ੍ਹਾਂ ਨੂੰ ਹੱਕ ਨਹੀਂ ਮਿਲੇ ਹੋਏ। ਉਹ ਮੁਆਵਜ਼ਾ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੀ ਫਸਲ ਖਰਾਬ ਹੋਈ ਹੈ, ਉਹਨਾਂ ਨੂੰ ਮਿਲਣਾ ਚਾਹੀਦਾ, ਚਾਹੇ ਉਹਨਾਂ ਦਾ ਨਾਂ ਮਾਲਕੀ 'ਚ ਨਹੀਂ ਵੀ ਬੋਲਦਾ। ਇਹ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਇਹਦੇ ਬਾਰੇ 'ਚ। ਤੇ ਇਸ ਕਰਕੇ ਜਿਹੜਾ ਸਮੁੱਚੇ ਤੌਰ 'ਤੇ ਜਿੰਨਾ ਲੋਕਾਂ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਣੀ ਚਾਹੀਦੀ ਹੈ। ਅੱਜ ਮੋਦੀ ਜੀ ਨੇ ਗੇੜਾ ਮਾਰਨ ਆਉਣਾ, ਕੀ ਕਹਿ ਕੇ ਜਾਂਦੇ ਆ ਤਾਂ ਭਾਈ ਸ਼ਾਮ ਨੂੰ ਪਤਾ ਲੱਗੂਗਾ। ਪਰ ਜੇ ਮੋਦੀ ਜੀ ਥੋੜ੍ਹੀ ਜੇਬ ਢਿੱਲੀ ਕਰਦੇ ਹੈ ਤਾਂ ਬੀਜੇਪੀ ਵਾਲਿਆਂ ਨੂੰ ਸਵਾਲ ਪੁੱਛੇ ਜਾਣੇ ਚਾਹੀਦੇ। ਇਹਦੇ 'ਤੇ ਕੱਲ੍ਹ ਨੂੰ ਗੱਲ ਕਰਾਂਗੇ ਵੀ ਮੋਦੀ ਜੀ ਕੀ ਕਹਿ ਕੇ ਗਏ ਹੈ। ਚਲੋ ਆਪਾਂ ਅੱਜ ਇਹਨੂੰ ਗੱਲ ਨੂੰ ਛੱਡ ਦਿੰਦੇ ਹਾਂ ਫਿਲਹਾਲ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਬਿਹਾਰ ਦੇ ਵਿੱਚ ਜਿਹੜਾ ਵੋਟਰਾਂ ਦੀ ਵੋਟਰ ਸੂਚੀਆਂ ਦੀ ਸੁਧਾਈ ਦਾ ਜਿਹੜਾ ਕੰਮ ਚੱਲ ਰਿਹਾ ਹੈ, ਉਹਦੇ 'ਚ ਲਗਾਤਾਰ ਚੋਣ ਕਮਿਸ਼ਨ ਨੇ ਇੱਕ ਗੱਲ 'ਤੇ ਨੰਨਾ ਫੜੀ ਰੱਖਿਆ ਵੀ ਅਸੀਂ ਆਧਾਰ ਕਾਰਡ ਨੂੰ ਨਹੀਂ ਮੰਨਣਾ, ਕਿਉਂਕਿ ਆਧਾਰ ਕਾਰਡ ਹੈ ਜਿਹੜਾ ਉਹ ਕਿਸੇ ਬੰਦੇ ਦੀ ਨਾਗਰਿਕਤਾ ਦਾ ਸਬੂਤ ਨਹੀਂ ਹੈ। ਇਹ ਕਿਸੇ ਨੇ ਵੀ ਨਹੀਂ ਕਿਹਾ ਵੀ ਨਾਗਰਿਕਤਾ ਦੇ ਸਬੂਤ ਵਜੋਂ ਆਧਾਰ ਕਾਰਡ ਨੂੰ ਮੰਨੋ। ਤੇ ਕੱਲ੍ਹ ਪਹਿਲਾਂ ਵੀ ਦਸ ਜੁਲਾਈ ਨੂੰ ਵੀ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਆਧਾਰ ਕਾਰਡ ਮੰਨ ਲਓ, ਪਰ ਉਹ ਲੱਗਿਆ ਵੀ ਉਹਨਾਂ ਨੇ ਸਲਾਹ ਦਿੱਤੀ ਹੈ, ਹੁਕਮ ਨਹੀਂ ਕੀਤਾ। ਚੋਣ ਕਮਿਸ਼ਨ ਨੇ ਫੇਰ ਅਗਲੀ ਤਰੀਕ 'ਤੇ ਰੌਲਾ ਪਿਆ, ਅਗਲੀ ਤਰੀਕ 'ਤੇ ਫੇਰ ਇਹੀ ਗੱਲ ਆ ਗਈ। ਮਾਨਯੋਗ ਸੁਪਰੀਮ ਕੋਰਟ ਨੇ ਫਿਰ ਕਿਹਾ, ਉਹ ਫੇਰ ਨਹੀਂ ਮੰਨੇ, ਉਹਨਾਂ ਨੇ ਲਿਖ ਕੇ ਦਿੱਤਾ ਵੀ ਨਹੀਂ ਮੰਨਣਾ ਸੀ। ਕੱਲ੍ਹ ਬਹੁਤ ਜ਼ਿਆਦਾ ਜ਼ਿੱਦ ਵਾਲੀ ਬਹਿਸ, ਜਿਵੇਂ ਕੋਈ ਜਵਾਕ ਜਿੱਦ ਪੈ ਜਾਂਦਾ ਹੁੰਦਾ, ਛੋਟਾ ਬੱਚਾ ਜਿਹਨੂੰ ਪੂਰੀ ਸਮਝ ਨਹੀਂ ਹੁੰਦੀ, ਇਸ ਤਰ੍ਹਾਂ ਦੀ ਜ਼ਿੱਦ ਫੜ ਕੇ ਬੈਠੇ ਰਹੇ ਵੀ ਨਹੀਂ, ਆਧਾਰ ਤਾਂ ਨਹੀਂ ਅਸੀਂ ਮੰਨਣਾ, ਵਾਰ-ਵਾਰ। ਤੇ ਉਹਦੇ ਉੱਤੇ ਜਿਹੜੀਆਂ ਪਟੀਸ਼ਨਰ ਧਿਰਾਂ ਨੇ ਉਹਨਾਂ ਦੇ ਵਕੀਲਾਂ ਨੂੰ ਬਹੁਤ ਮੁਸ਼ੱਕਤ ਕਰਨੀ ਪਈ ਇਸ ਗੱਲ ਲਈ ਵੀ ਇਹ ਮੰਨਣਾ ਚਾਹੀਦਾ, ਇਸ ਕਰਕੇ ਨਹੀਂ ਕਿ ਇਹ ਨਾਗਰਿਕਤਾ ਦਾ ਸਬੂਤ ਹੈ। ਬਿਨਾਂ ਨਾਗਰਿਕ ਹੋਣ ਦੇ ਵੀ ਬਹੁਤ ਸਾਰੇ ਲੋਕਾਂ ਦੇ ਪਾਸਪੋਰਟ ਜਾਅਲੀ ਬਣਦੇ ਹੈ। ਜੇ ਤੁਸੀਂ ਐਂ ਸਮਝੋ ਵੀ ਪਾਸਪੋਰਟ ਤਾਂ ਨਾਗਰਿਕਤਾ ਦਾ ਸਬੂਤ ਹੈ, ਉਹ ਤਾਂ ਮੰਨ ਹੀ ਲਿਆ, ਉਹ 'ਚ ਵੀ ਕੋਈ ਜਾਅਲੀ ਹੋ ਸਕਦੇ ਆ। ਜਿਹੜੇ ਦੂਜੇ ਸਬੂਤ ਨੇ ਉਹ ਵੀ ਜਾਅਲੀ ਹੋ ਸਕਦੇ ਆ। ਲੋਕ ਦਸਵੀਂ ਦਾ ਸਰਟੀਫਿਕੇਟ ਵੀ ਜਾਅਲੀ ਲੈ ਸਕਦੇ ਆ, ਜਿਨ੍ਹਾਂ ਨੂੰ ਤੁਸੀਂ ਮੰਨ ਰਹੇ ਹੋ ਉਹਨਾਂ ਗਿਆਰਾਂ ਡਾਕੂਮੈਂਟਸ ਦੇ ਵਿੱਚ, ਜੇ ਉਹ ਜਾਅਲੀ ਹੋ ਸਕਦੇ ਆ, ਇਹ ਤਾਂ ਜਾਇਜ਼ ਹੈ। ਇਹਦੇ 'ਤੇ ਤਾਂ ਚਾਰ ਚੀਜ਼ਾਂ ਨੇ, ਬੰਦੇ ਦਾ ਆਪਦਾ ਨਾਂ ਹੈ, ਉਹਦੇ ਮਾਂ-ਬਾਪ ਦਾ ਨਾਂ ਹੈ, ਤੇ ਉਹਦਾ ਉਹਦਾ ਜਿਹੜਾ ਪਤਾ ਲਿਖਿਆ ਹੋਇਆ, ਉਹਦੀ ਡੇਟ ਆਫ ਬਰਥ ਲਿਖੀ ਹੋਈ ਹੈ। ਚਾਰ ਚੀਜ਼ਾਂ ਦਾ ਸਬੂਤ ਹੈ ਇਹ ਇੱਕ ਕਿਸਮ ਨਾਲ। ਸੋ ਤੁਸੀਂ ਚਾਰ ਚੀਜ਼ਾਂ ਦੇ ਸਬੂਤ ਵਾਲੇ ਨੂੰ ਛੱਡ ਰਹੇ ਹੋ ਤੇ ਦੂਜਿਆਂ ਨੂੰ ਮੰਨ ਰਹੇ ਹੋ, ਬਿਲਕੁਲ ਗਲਤ ਹੈ। ਲੰਬੀ ਬਹਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਹੁਕਮ ਕੀਤਾ ਵੀ ਇਹਨਾਂ ਨੂੰ ਮੰਨ ਲਓ।
ਕੱਲ੍ਹ ਨੂੰ ਉਹਨਾਂ ਨੇ ਸਾਰੇ ਦੇਸ਼ ਦੇ ਵਿੱਚ ਜਿਹੜੀ ਇਹ ਰਿਵੀਜ਼ਨ ਕਰਾਉਣ ਵਾਸਤੇ ਮੀਟਿੰਗ ਸੱਦੀ ਹੋਈ ਹੈ ਚੋਣ ਕਮਿਸ਼ਨ ਨੇ, ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੇ ਡਾਕੂਮੈਂਟ ਨੂੰ ਪਾਉਣਗੇ। ਵੈਸੇ ਇਹਦੀ ਇਸ ਤਰ੍ਹਾਂ ਦੀ ਲੋੜ ਕੋਈ ਨਹੀਂ ਇੰਨੇ ਕਾਗਜ਼ਾਂ ਪੱਤਰਾਂ ਦੀ। ਬੰਦੇ ਵੋਟਰ ਸੂਚੀਆਂ ਬਣੀਆਂ ਹੋਈਆਂ ਨੇ, ਬੀ ਐਲ ਓ ਜਾਂਦਾ ਦੇਖ ਲਵੇ ਵੀ ਕਿਹੜੇ ਹੈਗੇ ਆ, ਕਿਹੜੇ ਜੰਮ ਗਏ, ਕਿਹੜੇ ਮਰ ਗਏ, ਕੀ ਹੋ ਗਿਆ, ਤੇ ਕਿਸੇ ਤੇ ਕੋਈ ਸ਼ੱਕ ਹੈ ਤੁਹਾਨੂੰ ਉਹਨੂੰ ਵੈਰੀਫਾਈ ਕਰ ਲਓ। ਇਸ ਕਰਕੇ ਸਾਰੇ ਲੋਕਾਂ ਨੂੰ ਫਾਹੇ ਟੰਗਣਾ ਬਿਲਕੁਲ ਹੀ ਗਲਤ ਹੈਗਾ। ਤੇ ਹੁਣ ਦੇਖਦੇ ਹਾਂ ਵੀ ਉੱਥੇ ਬਣਦਾ ਕੀ ਹੈ। ਅਗਲੀ ਗੱਲ ਦੋਸਤੋ, ਕੁਝ ਦਿਨ ਪਹਿਲਾਂ ਜਿਹੜੇ ਭਗੌੜੇ ਸਾਡੇ ਦੇਸ਼ ਦੇ ਵੱਡੇ ਤਿੰਨ ਦਾ ਨਾਂ ਹੈ, ਨੀਰਵ ਮੋਦੀ ਇੱਕ ਦਾ ਨਾਂ ਹੈ, ਇੱਕ ਦਾ ਨਾਂ ਵਿਜੇ ਮਾਲੀਆ, ਉਹ ਉੱਥੇ ਇੰਗਲੈਂਡ ਦੇ ਵਿੱਚ ਨੇ ਤੇ ਉਹ ਇੰਗਲੈਂਡ ਦੀ ਇੱਕ ਟੀਮ ਆ ਕੇ ਇੱਥੇ ਜੇਲ੍ਹ ਦਾ ਦੌਰਾ ਕਰਕੇ ਗਈ ਸੀ ਵੀ ਉਹਨੂੰ ਅਸੀਂ ਭੇਜ ਤਾਂ ਦਿੰਦੇ ਹਾਂ, ਦੇਸ਼ ਵਾਪਸੀ ਤਾਂ ਕਰ ਦਿੰਦੇ ਹਾਂ, ਕਿਉਂਕਿ ਉਹ ਕੇਸ ਹਾਰ ਰਹੇ ਆ ਉੱਥੇ ਇੰਗਲੈਂਡ ਦੀਆਂ ਅਦਾਲਤਾਂ 'ਚ। ਉਹਨਾਂ ਭਾਰਤ ਨੇ ਉਹਨਾਂ ਨੂੰ ਵਾਪਸੀ ਦੀ ਸੰਧੀ ਦੇ ਅਧੀਨ ਉਹਨਾਂ ਨੂੰ ਵਾਪਸ ਮੰਗਿਆ ਹੋਇਆ ਵੀ ਅਸੀਂ ਇੱਥੇ ਮੁਕੱਦਮਾ ਚਲਾਵਾਂਗੇ। ਉਹ ਕਹਿੰਦੇ ਵੀ ਅਸੀਂ ਦੇਖ ਕੇ ਜਾਂਦੇ ਹਾਂ ਵੀ ਜੇਲ੍ਹ ਦੇ ਵਿੱਚ ਹਾਲਤਾਂ ਕਿਹੋ ਜਿਹੀਆਂ ਨੇ। ਹੁਣ ਬੈਲਜੀਅਮ ਨੂੰ ਵੀ ਇੱਕ ਚਿੱਠੀ ਲਿਖੀ ਹੈ ਜਿੱਥੇ ਮੇਹੁਲ ਚੌਕਸੀ ਸਾਹਿਬ ਬੈਠੇ ਹੈ, ਜਿਹੜੇ ਕਿ ਤੇਰਾਂ ਹਜ਼ਾਰ ਕਰੋੜ ਰੁਪਈਏ ਦੇ ਪੰਜਾਬ ਨੈਸ਼ਨਲ ਬੈਂਕ ਨਾਲ ਘੁਟਾਲੇ ਦੇ ਦੋਸ਼ੀ ਨੇ ਨੀਰਵ ਮੋਦੀ ਦੇ ਨਾਲ, ਤੇ ਜਿਨ੍ਹਾਂ ਨੂੰ ਮੋਦੀ ਜੀ ਨੇ ਇੱਕ ਮੀਟਿੰਗ ਦੇ ਵਿੱਚ, ਇੱਕ ਵੀਡੀਓ ਦੇ ਵਿੱਚ ਮੇਹੁਲ ਭਾਈ ਕਹਿ ਕੇ ਸੰਬੋਧਨ ਕੀਤਾ ਹੋਇਆ ਹੈ, ਕਿਉਂਕਿ ਗੁਜਰਾਤ ਦੇ ਆ ਉਹ, ਭੱਜਣ ਤੋਂ ਪਹਿਲਾਂ ਉਹ ਕਿਸੇ ਮੀਟਿੰਗ ਦੇ ਵਿੱਚ ਸੀ ਤੇ ਮੋਦੀ ਜੀ ਸੰਬੋਧਨ ਕਰ ਰਹੇ ਸੀ ਤੇ ਉੱਥੇ ਮੇਹੁਲ ਭਾਈ ਲੈ ਕੇ ਉਹਦਾ ਨਾਂ, ਉਹ ਮੇਹੁਲ ਭਾਈ ਜੀ ਵਾਸਤੇ ਇੱਥੇ ਮਹਾਰਾਸ਼ਟਰ ਦੀ ਜਿਹੜੀ ਜੇਲ੍ਹ ਹੈਗੀ ਆਰਥਰ ਰੋਡ ਜੇਲ੍ਹ, ਉੱਥੇ ਆ ਕੇ ਦੇਖਿਆ ਗਿਆ, ਉਹਦਾ ਉਹ ਦੱਸਿਆ ਵੀ ਉਹਨੂੰ ਜਿਹੜਾ ਰਹਿਣ ਦੇ ਲਈ ਜਿਹੜਾ ਤਿੰਨ ਸਕੁਏਅਰ ਮੀਟਰ ਜਿਹੜੀ ਘੱਟੋ ਘੱਟ ਜਗ੍ਹਾ ਹੈ ਬਿਨਾਂ ਫਰਨੀਚਰ ਤੋਂ ਉਹਦੇ ਫਿਰਨ ਤੁਰਨ ਲਈ, ਬੈਠਣ ਉੱਠਣ ਲਈ, ਤੇ ਜਿਹੜੇ ਮੋਟੇ ਜਿਹੜੇ ਕਾਟਨ ਦੇ ਗੱਦੇ ਹੈ ਉਹਦੇ ਵਾਸਤੇ ਰੱਖੇ ਹੋਣਗੇ, ਤੇ ਉਹਦੇ ਲਈ ਬੈੱਡ ਸ਼ੀਟਾਂ ਹੋਣਗੀਆਂ, ਕੰਬਲ ਹੋਣਗੇ ਤੇ ਹੋਰ ਬਹੁਤ ਸਾਰਾ ਸਾਜੋ ਸਮਾਨ ਹੋਊਗਾ। ਇਸ ਕਰਕੇ ਉਹਨੂੰ ਤੁਸੀਂ ਸਾਡੇ ਕੋਲ ਭੇਜੋ, ਅਸੀਂ ਉਹਦੇ ਆਰਾਮ ਦਾ ਪੂਰਾ ਖਿਆਲ ਕਰ ਰਹੇ ਹਾਂ। ਅਸੀਂ ਦੋ ਸਵਾਲ ਪੁੱਛਣਾ ਚਾਹੁੰਦੇ ਹਾਂ ਭਾਰਤ ਸਰਕਾਰ ਨੂੰ ਕਿ ਵੈਸੇ ਵੀ ਜੇਲ੍ਹਾਂ ਬਾਰੇ ਅੱਡ ਅੱਡ ਕਮਿਸ਼ਨ ਬਣੇ ਹੈ ਜਿਨ੍ਹਾਂ ਨੇ ਕਿਹਾ ਜੇਲ੍ਹਾਂ ਦੀਆਂ ਹਾਲਤਾਂ ਬਹੁਤ ਮਾੜੀਆਂ ਨੇ, ਜਿਹੜੇ ਬੰਦੇ ਕੈਦੀ ਹੁੰਦੇ ਆ ਉਹਨਾਂ ਨੂੰ ਕੈਦ ਦੀ ਸਜ਼ਾ ਤਾਂ ਹੋਵੇ ਵੀ ਘਰ ਤੋਂ ਬਾਹਰ ਤਾਂ ਰਹਿਣ, ਪਰ ਉੱਥੇ ਜੇਲ੍ਹ ਦੇ ਅੰਦਰ ਉਹਨਾਂ ਦੇ ਉਹਨਾਂ ਨੂੰ ਐਜ ਏ ਮਨੁੱਖ, ਇੱਕ ਇਨਸਾਨ ਦੇ ਨਾਤੇ ਉਹਦੇ ਨਾਲ ਵਰਤਾਓ ਹੋ ਸਕੇ, ਉਹਦੀਆਂ ਹਾਲਤਾਂ ਸੁਧਾਰਨ ਦੀ ਬਹੁਤ ਵੱਡੀ ਲੋੜ ਹੈ। ਕਿ ਹਰ ਜਿਹੜਾ ਬੰਦਾ ਜਿਹੜਾ ਜੇਲ੍ਹ ਜਾਂਦਾ ਹੈ ਉਹਨੂੰ ਭਗੌੜਾ ਹੋਣਾ ਜ਼ਰੂਰੀ ਹੈ ਵੀ ਪਹਿਲਾਂ ਦੇਸ਼ ਤੋਂ ਬਾਹਰ ਭੱਜੇ ਤੇ ਫਿਰ ਉਹਦੇ ਵਾਸਤੇ ਤੁਸੀਂ ਇੰਤਜ਼ਾਮ ਕਰੋ ਵੀ ਹਾਂ ਸਾਡੀਆਂ ਜੇਲ੍ਹਾਂ ਦੀ ਹਾਲਤ ਬਹੁਤ ਵਧੀਆ ਹੈ, ਇਹਨਾਂ ਵਾਸਤੇ, ਆਮ ਲੋਕਾਂ ਵਾਸਤੇ ਨਹੀਂ। ਕੀ ਆਮ ਲੋਕਾਂ ਵਾਸਤੇ ਨਹੀਂ ਇਹ ਚੀਜ਼ਾਂ ਦੀ ਲੋੜ ਜਿਹੜੇ ਆਮ ਕੈਦੀ ਨੇ? ਤੁਸੀਂ ਆਮ ਵਾਸਤੇ ਤਾਂ ਇਹ ਵਰਤਾਓ ਹੈ ਤੁਹਾਡਾ ਵੀ ਭੀਮੇ ਕੋਰੇਗਾਂਵ ਤੇ ਜਿਹੜਾ ਹੈਗਾ ਸੀ ਕੇਸ, ਉਹ ਉਹਦੇ ਵਿੱਚ ਇੱਕ ਬਜ਼ੁਰਗ ਬੰਦੇ ਫਾਦਰ ਸਟੈਨ ਸਵਾਮੀ ਜੀ, ਉਹਨੂੰ ਤਾਂ ਇੱਕ ਉਹਦੇ ਉਹਨੂੰ ਵਿਚਾਰੇ ਨੂੰ ਪਾਰਕਿੰਸਨ ਦੀ ਬਿਮਾਰੀ ਸੀ, ਹੱਥ ਕੰਬਦੇ ਸੀ, ਉਹ ਗਲਾਸ ਫੜ ਕੇ ਪਾਣੀ ਨਹੀਂ ਸੀ ਪੀ ਸਕਦੇ। ਉਹਨੇ ਇੱਕ ਸਿੱਪਰ ਮੰਗ ਲਿਆ ਵੀ ਮੈਨੂੰ ਆਹ ਸਿੱਪਰ ਦੇ ਦਿਓ ਵੀ ਮੈਂ ਪਾਣੀ ਐ ਮੂੰਹ ਲਾ ਕੇ ਪੀ ਲਾਂ, ਮਤਲਬ ਸਿੱਪਰ ਦੇ ਨਾਲ। ਉਹਨੂੰ ਸਿੱਪਰ ਤੱਕ ਨਹੀਂ ਦਿੱਤਾ। ਤੁਹਾਡੀ ਹਾਲਤ ਤਾਂ ਐਡੀ ਮੰਦੀ ਹੈ। ਤੇ ਆਹ ਜਿਹੜੇ ਭਗੌੜੇ ਹੈ, ਜਿਹੜੇ ਬੰਦੇ ਦੇਸ਼ ਦਾ ਪੈਸਾ ਲੈ ਕੇ ਭੱਜੇ ਹੋਏ ਆ, ਇਹਨਾਂ ਵਾਸਤੇ ਤੁਸੀਂ ਬਾਹਰਲੇ ਦੇਸ਼ਾਂ ਨੂੰ ਯਕੀਨ ਦਵਾ ਰਹੇ ਹੋ ਵੀ ਇਹ ਇੱਥੇ ਆਉਣ ਤਾਂ ਇਹਨਾਂ ਦੀ ਸੁੱਖ ਆਰਾਮ ਦਾ ਅਸੀਂ ਪੂਰਾ ਖਿਆਲ ਕਰਾਂਗੇ। ਇਹ ਦੂਹਰੇ ਮਿਆਰ ਕਿਉਂ ਨੇ? ਕੀ ਲੁਟੇਰਿਆਂ ਵਾਸਤੇ ਸਾਡਾ ਸਿਸਟਮ ਕੰਮ ਕਰਦਾ ਹੈ, ਆਮ ਬੰਦਿਆਂ ਵਾਸਤੇ ਜਿਨ੍ਹਾਂ ਨੂੰ ਤੁਸੀਂ ਫੜਦੇ ਹੋ ਉਹਨਾਂ ਲਈ ਨਹੀਂ ਕਰਦਾ? ਅਗਲੀ ਗੱਲ ਤੁਹਾਡੇ ਨਾਲ ਜਿਹੜੀ ਕਰਨੀ ਹੈ ਉਹ ਦੋਸਤੋ ਇਹ ਹੈ ਕਿ ਨੇਪਾਲ ਦੇ ਵਿੱਚ ਉੱਥੇ ਦੀ ਕਰਪਸ਼ਨ ਦੇ ਵਿਰੁੱਧ ਲੋਕ ਦੁਖੀ ਸੀਗੇ। ਉੱਥੋਂ ਦੇ ਸੋਸ਼ਲ ਮੀਡੀਆ ਦੇ ਉੱਤੇ ਕੁਛ ਪਾਬੰਦੀਆਂ ਉਹ 'ਚ ਲਾਈਆਂ ਸੀ ਉਹਨਾਂ ਨੇ। ਉਹਨਾਂ 'ਚ ਕਈ ਸਾਰੇ ਜਿਹੜੇ ਕੁਛ ਮੀਡੀਆ ਪਲੇਟਫਾਰਮਾਂ ਨੇ, ਸੋਸ਼ਲ ਮੀਡੀਆ ਪਲੇਟਫਾਰਮਾਂ ਨੇ ਉਹਨਾਂ ਦੀਆਂ ਗੱਲਾਂ ਮੁਤਾਬਕ ਆਪਣੇ ਆਪ ਨੂੰ ਰਜਿਸਟਰ ਕਰਾ ਲਿਆ ਸੀ, ਪਰ ਫੇਸਬੁੱਕ, WhatsApp, YouTube, Insta ਵਗੈਰਾ ਹੋਰ ਇਹ ਜਿਹੜੀਆਂ ਨੇ ਇਹਨਾਂ ਨੇ ਨਹੀਂ ਸੀ ਕੀਤਾ ਅਤੇ ਉਹਨਾਂ ਨੇ ਉਹ 'ਤੇ ਪਾਬੰਦੀ ਲਾਤੀ। ਉਹਨਾਂ ਪਾਬੰਦੀਆਂ ਦੇ ਵਿਰੁੱਧ ਬਹੁਤ ਵੱਡੇ ਮੁਜ਼ਾਹਰੇ ਕੱਲ੍ਹ ਉੱਥੇ ਹੋਏ। ਕਾਠਮੰਡੂ ਦੇ ਵਿੱਚ ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਲੋਕ ਜਾ ਵੜੇ, ਉੱਨੀ ਲੋਕ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਉਹਦੇ 'ਚ, ਅਤੇ ਉਹ ਪਾਰਲੀਮੈਂਟ ਦੇ ਵਿੱਚ ਚਲੇ ਗਏ। ਉਹਦੇ 'ਚ ਰਿਪੋਰਟਿੰਗ ਇਹ ਵੀ ਹੈ ਵੀ ਛੋਟੇ ਛੋਟੇ ਜਿਹੜੇ ਬੱਚੇ, ਸਕੂਲੀ ਬੱਚੇ, ਸਕੂਲ ਦੀਆਂ ਯੂਨੀਫਾਰਮ ਦੇ ਵਿੱਚ, ਸਕੂਲ ਦੀਆਂ ਵਰਦੀਆਂ ਦੇ ਵਿੱਚ ਉਸ ਪ੍ਰੋਟੈਸਟ 'ਚ ਹਿੱਸਾ ਲਿਆ। ਬਹੁਤ ਵੱਡੀ ਉਥਲ ਪੁਥਲ ਨੇਪਾਲ ਦੇ ਵਿੱਚ ਹੋਈ ਹੋਈ ਹੈ। ਪਹਿਲਾਂ ਮਾਰਚ ਦੇ ਵਿੱਚ ਮੁਜ਼ਾਹਰੇ ਹੋਏ ਸੀ ਵੀ ਦੁਬਾਰਾ ਰਾਜਾਸ਼ਾਹੀ ਆਵੇ। ਹਾਲੇ ਤੱਕ ਰਿਪੋਰਟਾਂ ਤੋਂ ਇਹ ਨਹੀਂ ਲੱਗਿਆ ਵੀ ਉਹ ਰਾਜਾਸ਼ਾਹੀ ਵਾਲੇ ਮੁਜ਼ਾਹਰਿਆਂ ਨਾਲ ਇਹਦਾ ਕੋਈ ਤਾਲੁਕ ਹੈ ਕਿ ਨਹੀਂ ਹੈ ਜਾਂ ਵੱਖਰੀ ਗੱਲ ਹੈ, ਪਰ ਇਹ ਜਿਹੜੀ ਆਪਣੇ ਆਪ 'ਚ ਇੱਕ ਵੱਡੀ ਘਟਨਾ ਹੈ। ਆਉਣ ਵਾਲੇ ਸਮਾਂ ਦੇਖਦੇ ਹਾਂ ਕਿੱਧਰ ਨੂੰ ਰੁਖ ਲੈਂਦਾ ਹੈ। ਲਾਸਟ ਗੱਲ, ਇਜ਼ਰਾਈਲ ਦਾ ਵਿਦੇਸ਼ ਮੰਤਰੀ ਸਾਡੇ ਇੱਥੇ ਆਇਆ ਹੋਇਆ, ਉਹਨੇ ਫਾਈਨਾਂਸ ਮਿਨਿਸਟਰ, ਉਹਨੇ ਸਾਡੀ ਫਾਈਨਾਂਸ ਮਿਨਿਸਟਰ ਨਾਲ ਕੁਛ, ਨਿਰਮਲਾ ਸੀਤਾਰਮਨ ਦੇ ਨਾਲ ਕੁਛ ਜਿਹੜੇ ਹੈ ਉਹ ਕੋਈ ਸਮਝੌਤਾ ਵੀ ਕੀਤਾ ਹੈ। ਪਰ ਅਸੀਂ ਸਮਝਦੇ ਹਾਂ ਵੀ ਜਿਹੜੇ ਬੰਦਿਆਂ ਦੇ ਹੱਥ ਫਲਸਤੀਨੀ ਲੋਕਾਂ ਦੇ ਖੂਨ 'ਚ ਰੰਗੇ ਹੋਏ ਹੈ, ਉਹਨਾਂ ਦਾ ਭਾਰਤ ਦੇ ਵਿੱਚ ਜੀ ਆਇਆਂ ਕਹਿਣਾ ਬਿਲਕੁਲ ਗਲਤ ਹੈ। ਉਹਨੂੰ ਦੁਰ ਫਿੱਟੇ ਮੂੰਹ ਕਹਾਂ ਕਹਿਣ ਲਈ ਪੰਜਾਬ ਦੇ ਵਿੱਚ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਵੱਲੋਂ ਕੱਲ੍ਹ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਮੁਜ਼ਾਹਰੇ ਕੀਤੇ ਜਾਣਗੇ ਇਜ਼ਰਾਈਲ ਦੇ ਉਸ ਮੰਤਰੀ ਦੇ ਵਿਰੁੱਧ, ਅਤੇ ਭਾਰਤ ਸਰਕਾਰ ਨੂੰ ਵੀ ਚੁਕੰਨਿਆ ਕੀਤਾ ਜਾਊਗਾ ਵੀ ਅਜਿਹੇ ਲੋਕਾਂ ਦੇ ਨਾਲ ਜਿਹੜਾ ਅਜਿਹੇ ਸਮੇਂ ਦੇ ਉੱਤੇ ਜਦੋਂ ਉਹ ਖੁਦ ਉੱਥੇ ਲੋਕਾਂ ਦਾ ਘਾਣ ਕਰ ਰਿਹਾ ਹੋਵੇ ਖੂਨ ਦਾ, ਉਹਨਾਂ ਨਾਲ ਸਮਝੌਤੇ ਕਰਨਾ ਬਿਲਕੁਲ ਗਲਤ ਹੈ। ਅੱਜ ਦੀ ਗੱਲ 'ਚ ਇੰਨਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।